ਗਰੀਬ ਪਰਿਵਾਰ ਦੀਆਂ ਤਿੰਨ ਲੜਕੀਆਂ ਹੋਈਆਂ ਲਾਪਤਾ। ਇੱਕੋ ਦਿਨ ਵਿੱਚ ਇੱਕੋ ਪਰਿਵਾਰ ਦੀਆਂ ਤਿੰਨ ਕੁੜੀਆਂ ਲਾਪਤਾ ਹੋ ਗਈਆਂ ਨੇ। ਖਬਰ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਫਿਰੋਜ਼ਪੁਰ ਦੇ ਵਿੱਚ ਦਰਅਸਲ ਜਿਹੜੇ ਪ੍ਰਵਾਸੀ ਮਜ਼ਦੂਰ ਨੇ, ਉਹਨਾਂ ਦੀਆਂ ਮੁਟਿਆਰਾਂ ਧੀਆਂ ਨੇ ਜਿਹੜੀਆਂ, ਉਹ ਲਾਪਤਾ ਹੋ ਗਈਆਂ ਨੇ। ਦਰਅਸਲ ਇਹ ਜਿਹੜੀਆਂ ਕੁੜੀਆਂ ਨੇ, ਮੁਟਿਆਰਾਂ ਨੇ, ਇਹ ਜਿਹੜੀਆਂ ਕੰਮ ਕਰਦੀਆਂ ਨੇ ਔਰ ਲੋਕਾਂ ਦੇ ਘਰੇ ਵੀ ਕੰਮ ਕਰਦੇ ਨੇ, ਕੁਝ ਜਿਹੜੀਆਂ ਨੇ ਜਿਹੜੇ ਕੁਆੜ ਚੁਗਣ ਦਾ ਕੰਮ ਕਰਦੀਆਂ ਨੇ। ਜਿਸ ਤੋਂ ਬਾਅਦ ਇਹ ਤਿੰਨੇ ਲੜਕੀਆਂ ਲਾਪਤਾ ਹੋਈਆਂ ਨੇ। ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਨੂੰ ਗੁਹਾਰ ਲਗਾਈ ਹੈ ਕਿ ਇਹਨਾਂ ਤਿੰਨਾਂ ਜਿਹੜੀਆਂ ਲੜਕੀਆਂ ਨੂੰ ਲੱਭਿਆ ਜਾਵੇ, ਕਿਉਂਕਿ ਤਿੰਨੇ ਜਿਹੜੀਆਂ ਕੁੜੀਆਂ ਨੇ ਉਹ ਮੁਟਿਆਰਾਂ ਨੇ, ਜਿਸ ਕਰਕੇ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੇ ਨਾਲ ਕੁਝ ਵੀ ਹੋ ਸਕਦਾ ਹੈ। ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਅਸੀਂ ਜਿਹੜਾ ਇਹਨਾਂ ਤਿੰਨੇ ਲੜਕੀਆਂ ਦੀ ਭਾਲ ਕਰ ਰਹੇ ਹਾਂ।
नाम क्या आपका?
मुस्कान। मेरा नाम शहनाज।
हाँ जी।
शहनाज।
शहनाज, कहाँ रहते हो आप?
सुखीनहर।
हैं?
सुखीनहर, गुलबाग।
क्या हुआ ये लड़की?
लड़की 9 बजे, 9:30 बजे का बीच में लड़की गया काम पर, तो काम से हम लोग आता था वो 6, कभी आता 5 बजे, कभी 6 बजे। इतना टाइम हम लोग देख करके फिर लड़की को तलाश करने निकल गया शनिवार का रात को। शनिवार 20 तारीख था उस दिन। तो फिर तलाश करते करते आज 4 रोज हो गया, लड़की को ना कोई आता पता मिलता, ना कोई सुलांग मिलता है, ना किसी पर हम लोग शक करता हूँ, कुछ नहीं करता हूँ। फिर भी हम लोग को लड़की चाहिए सीधा। हम लोग कोई पकड़ कर भी रखा है तो हम लोग उसको कुछ नहीं करेंगे। हमको सिर्फ अपना बच्चा बच्चा चाहिए तीनों को।
आप तलाश ਕੀ ਨਾਮ ਕੀ ਤੁਹਾਡਾ?
बोली तू लग रहा बोली ਸੋਨੀਆ।
सोना।
सुनिए, कहाँ रहते हो?
ਗੋਲਬਾਗ ਸੁੱਕੀ ਨਹਿਰ।
तो क्या हुआ?
ਆ ਸਾਡੇ ਇੱਥੇ ਤਿੰਨ ਕੁੜੀਆਂ ਰਹਿੰਦੀਆਂ, ਆਪਣੀ ਹੈਗੀਆਂ ਸਾਰੀਆਂ, ਸਾਰੀਆਂ ਗੁਆਚ ਗਈਆਂ, ਕੰਮ ਤੇ ਆਈਆਂ ਸੀ ਬਾਹਰ। ਕੀ ਹੋਇਆ ਨਹੀਂ ਹੋਇਆ ਪਤਾ ਹੀ ਨਹੀਂ ਚੱਲਿਆ।
ਕਿੱਥੇ ਗਈਆਂ?
ਤਾਂ
ਗਈਆਂ ਕਿੱਥੇ? ਭੇਜਦੇ ਕਿੱਥੇ?
ਪਤਾ ਹੁੰਦਾ ਤਾਂ ਅਸੀਂ ਕਿਉਂ ਲੱਭਦੇ?
ਛੋਟੀਆਂ ਲੜਕੀਆਂ ਹੈ?
ਪਤਾ ਨਹੀਂ ਹੈਗਾ, ਗੁੰਮਸ਼ੁਦਾ ਹੋ ਗਈ ਹੈਗੀ।
ਛੋਟੀਆਂ ਲੜਕੀਆਂ?
ਹਾਂਜੀ।
कितनी उम्र थी?
ਇੱਕ ਹੈਗੀ 15 ਸਾਲ ਦੀ, ਇੱਕ ਹੈਗੀ 12 ਸਾਲ ਦੀ, ਇੱਕ ਹੈਗੀ 14 ਸਾਲ ਦੀ।
तीनों काम पे जाती?
ਹਾਂਜੀ, ਤਿੰਨੋਂ ਕੰਮ ਕਰ, ਸਾਰੇ ਗਰੀਬਾਂ ਦੀ ਹੈਗੀਆਂ, ਝੁੱਗੀਆਂ ਤੇ ਰਹਿੰਦੀਆਂ ਹੈਗੀਆਂ ਸਾਰੇ ਬੱਚੇ।
हम्म हम्म
ਤਾਂ ਗਰੀਬੀ ਹੈਗੀ ਤਾਂ ਕੰਮ ਤਾਂ ਕਰਨਾ ਪਏਗਾ। ਹੁਣ ਗੁੰਮਸ਼ੁਦਾ ਹੋ ਗਈ ਹੈ, ਮਿਲਦਾ ਹੀ ਨਹੀਂ ਪਿਆ ਕਿੱਥੇ ਵੀ, ਅਸੀਂ ਲੱਭ ਲੱਭ ਕੇ ਥੱਕ ਗਏ ਆ।
हम्म हम्म।
ਹੁਣ ਤਾਂ ਹੁਣ ਕਾਨੂੰਨ ਦਾ ਹੀ ਇਹ ਸਹਾਰਾ ਹੈ ਇੱਕ, ਜਨਤਾ ਦਾ ਸਹਾਰਾ ਹੈ ਜੇ ਮਿਲ ਜਾਵੇ।
ਉਹ ਪੜ੍ਹਦੀਆਂ ਵੀ ਸੀ ਕਿ ਇਕੱਲੀਆਂ ਕਾਗਜ਼ ਪੜ੍ਹਦੀਆਂ ਵੀ ਸੀਗੀਆਂ?
ਪੜ੍ਹਦੀਆਂ ਸੀ, ਦੋ ਕੁੜੀਆਂ ਪੜ੍ਹਦੀਆਂ ਸੀ, ਇੱਕ ਨਹੀਂ ਪੜ੍ਹਦੀਆਂ ਸੀ।
दो लड़की पढ़ता है, मेरा लड़की नहीं
ਦੋ ਪੜ੍ਹਦੀਆਂ?
ਹਾਂਜੀ।
ਕਿੰਨਵੀਂ ਚ ਪੜ੍ਹਦੀਆਂ?
ਅਜੇ ਇੱਕ ਤਾਂ ਨਿਕਲ ਗਈ ਸੀ ਪੜ੍ਹ ਕੇ, ਪੰਜਵੀਂ ਪੜ੍ਹ ਕੇ, ਇੱਕ ਤੀਸਰੀ ਕਲਾਸ ਤੇ ਪੜ੍ਹਦੀ ਸੀ।
ਅਜੇ ਤੱਕ ਮਿਲ ਗਿਆ ਨਹੀਂ ਹੈ?
जो 12 साल का।
ਨਹੀਂ ਜੀ, ਕੁਛ ਪਤਾ ਹੀ ਨਹੀਂ ਲੱਗਦਾ ਪਿਆ ਕਿੱਥੇ ਹੈਗੀ ਕਿੱਥੇ ਨਹੀਂ ਹੈਗੀ। ਅਸੀਂ ਬਹੁਤ ਕੋਸ਼ਿਸ਼ ਕਰਦੇ ਹਾਂ, ਹੱਥ ਜੋੜ ਕੇ ਕਹਿੰਦੇ ਹਾਂ ਕਿੱਥੇ ਕੁੜੀ ਵੇਖਿਆ ਜਾਵੇ, ਕਿੱਥੇ ਨਾ ਜਾ ਕੋਈ ਕੁੜੀ ਵੇਖੋ ਤੁਸੀਂ, ਸੱਕ ਪੜੇ ਕੁੜੀਆਂ ਲਈ ਪਰ ਸਾਨੂੰ ਮਿਲਾ ਦਿਓ ਸਾਡੀ ਬੱਚੀਆਂ।
क्या ਨਾ
ਬੜੇ ਦੁਖੀ ਹੈਗੇ ਅਸੀਂ, ਲੱਭ ਲੱਭ ਕੇ ਥੱਕ ਗਈਆਂ। ਠੰਡ 'ਚ ਵੀ ਅਸੀਂ ਕੋਈ ਰਾਮ ਧੂਣੀ ਨਹੀਂ ਬਣਾਇਆ, ਨਹੀਂ ਵੇਖਿਆ। ਅਸੀਂ ਰੋਂਦੇ ਆਤਮਾ 'ਚ, ਕੋਈ ਵੀ ਲੈ ਗਿਆ ਸਾਡੀ ਕੁੜੀਆਂ, ਹੱਥ ਜੋੜਦੀਆਂ ਦੇ ਜਾਓ।
ਦੇ ਜਾਓ। ਅਸੀਂ ਬੜੇ ਬੜੇ ਖਰਾਬ ਹੈਗੇ, ਅਸੀਂ ਮੰਗਦੇ ਹੈਗੇ, ਖਾਂਦੇ ਹੈਗੇ, ਲੇਕਿਨ ਕਿਸੇ ਦਾ ਬੁਰਾ ਨਹੀਂ ਕੀਤਾ ਹੈਗਾ। ਸਾਡਾ ਵੀ ਬੁਰਾ ਨਾ ਕਰੋ, ਕਿਸੇ ਵੀ ਕਰਕੇ ਮੇਰੇ ਬੱਚੀਆਂ ਦੇ ਜਾਓ। ਹੱਥ ਜੋ।
ਸਰ, ਇੱਕ ਜਿਹੜਾ ਮੈਟਰ ਹੈ ਇਸ ਦੇ ਉੱਪਰ, ਲੜਕੀਆਂ ਜਿਹੜੀਆਂ ਗੁੰਮ ਹੋਈਆਂ, ਕੀ?
ਇਹ ਸੋਕਰਦਾਇਰ ਫਿਰੋਜ਼ਪੁਰ ਸ਼ਹਿਰ ਦੀਆਂ ਬੱਚੀਆਂ ਰਹਿਣ ਵਾਲੀਆਂ ਤਿੰਨ, ਜਿਨ੍ਹਾਂ ਚੋਂ ਇੱਕ ਦੀ ਉਮਰ 15 ਸਾਲ, ਇੱਕ ਦੀ 14 ਸਾਲ, ਇੱਕ ਦੀ 12 ਸਾਲ ਹੈ। ਉਹਨਾਂ ਦੇ ਪੇਰੈਂਟਸ ਨੇ ਦੱਸਿਆ ਵੀ ਹਰ ਰੋਜ਼ ਦੀ ਤਰ੍ਹਾਂ ਇਹ ਲਿਫਾਫੇ, ਕਾਗਜ਼, ਲੋਹੇ ਦਾ ਕੱਟਿਆ ਵੱਢਿਆ ਸਮਾਨ ਚੁਗਣ ਜਾਂਦੀਆਂ ਸੀ ਤੇ ਸ਼ਾਮ ਨੂੰ ਆ ਜਾਂਦੀਆਂ ਸੀ। ਪਰ ਲੇਕਿਨ ਇਹ 9 ਤਰੀਕ ਨੂੰ ਗਈਆਂ, ਮਿਤੀ 20 ਨੂੰ। ਉਸ ਤੋਂ ਬਾਅਦ ਇਹਨਾਂ ਦੀਆਂ ਮੰਮੀਆਂ ਨੇ ਤੇ ਪੇਰੈਂਟਸ ਨੇ ਕਿਹਾ ਵੀ ਘਰ ਨਹੀਂ ਆਈਆਂ।
ਭਾਲ ਕੀਤੀ?
ਭਾਲ ਕੀਤੀ ਹੈ ਜੀ, ਸੀਸੀਟੀਐਨਸੀ ਵੇਖਿਆ, ਰੇਲਵੇ ਸਟੇਸ਼ਨ ਵੇਖਿਆ, ਬੱਸ ਅੱਡਿਆਂ ਵਾਲੇ ਜਗ੍ਹਾ ਤੇ ਸੀਸੀਟੀਵੀ ਫੁਟੇਜ ਵੇਖੀ ਆ, ਲੇਕਿਨ ਇਹਨਾਂ ਕਿਤੇ ਨਹੀਂ ਸਾਹਮਣੇ ਆਈਆਂ। ਅਸੀਂ ਉਹਨਾਂ ਨੇ ਬਿਆਨ ਲਿਖਾਇਆ, ਪਰਚਾ ਦਰਜ ਕਰਤਾ ਜੀ, ਤਫਤੀਸ਼ ਜਾਰੀ ਆ। ਜਿਵੇਂ ਵੀ ਸਾਨੂੰ ਪਤਾ ਲੱਗੂਗਾ ਕਿਸੇ ਵੀ ਗੱਲ ਦਾ ਤੇ ਅਸੀਂ ਤੁਹਾਨੂੰ ਇਨਫੋਰਮ ਕਰ ਦਿਆਂਗੇ।
ਅਗਲੀ ਨੈਕਸਟ ਕਾਰਵਾਈ
ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਇਹਨਾਂ ਤਿੰਨੇ ਲੜਕੀਆਂ ਦਾ ਨਾਮ ਸੋਨੀਆ, ਮਹਿਤਾਬ ਅਤੇ ਤੀਜੀ ਲੜਕੀ ਦਾ ਨਾਮ ਸਹਿਨਾਜ਼ ਹੈ ਔਰ ਪੁਲਿਸ ਪ੍ਰਸ਼ਾਸਨ ਇਹਨਾਂ ਤਿੰਨਾਂ ਲੜਕੀਆਂ ਨੂੰ ਲੱਭਣ ਦੀ ਕੋਸ਼ਿਸ਼ ਕਰ ਰਿਹਾ ਹੈ। ਪਰ ਉੱਥੇ ਹੀ ਪ੍ਰਸ਼ਾਸਨ ਦੇ ਵੱਲੋਂ ਕਿਹਾ ਗਿਆ ਹੈ ਕਿ ਜਿਸ ਨੂੰ ਵੀ ਇਹ ਤਿੰਨੇ ਲੜਕੀਆਂ ਦੀ ਤਸਵੀਰ ਜਿਹੜੀ ਦਿਖਾਈ ਜਾ ਰਹੀ ਹੈ, ਪਤਾ ਲੱਗਦਾ ਹੈ, ਉਹ ਇਹ ਸਾਡੇ ਨਾਲ ਸੰਪਰਕ ਕੀਤਾ ਜਾਵੇ। ਪਰ ਉੱਥੇ ਹੀ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਇਹਨਾਂ ਤਿੰਨੇ ਜਿਹੜੀਆਂ ਲੜਕੀਆਂ ਨੂੰ ਇੱਕੋ ਦਿਨ ਕਿਸ ਤਰੀਕੇ ਦੇ ਨਾਲ ਲਾਪਤਾ ਕੀਤਾ ਗਿਆ। ਹੋ ਸਕਦਾ ਹੈ ਕਿ ਇਹਨਾਂ ਨੂੰ ਲਾਪਤਾ ਕਰਕੇ ਇਹਨਾਂ ਦੇ ਜਿਹੜਾ ਸਰੀਰ ਦੇ ਅੰਗਾਂ ਨੂੰ ਵੇਚੇ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੋਕਾਂ ਦਾ ਇਹ ਵੀ ਕਹਿਣਾ ਹੈ। ਪਰ ਵੱਡੇ ਸਵਾਲ ਇਹ ਵੀ ਖੜੇ ਹੋ ਰਹੇ ਨੇ ਕਿਉਂਕਿ ਜਿਹੜਾ ਅੱਜ ਕੱਲ੍ਹ ਤਸਕਰੀਆਂ ਹੋ ਰਹੀਆਂ ਨੇ, ਉਸ ਨੂੰ ਲੈ ਕੇ ਵੀ ਜਿਹੜਾ ਘੇਰਿਆ ਜਾ ਰਿਹਾ ਹੈ ਕਿ ਜਿਹੜੀਆਂ ਤਸਕਰੀਆਂ ਹੋ ਰਹੇ ਨੇ, ਕਿਉਂਕਿ ਵੱਡੇ ਜਿਹੜੇ ਧੰਦਿਆਂ ਦੇ ਵਿੱਚ ਇਹਨਾਂ ਲੜਕੀਆਂ ਨੂੰ ਪਾਇਆ ਜਾ ਸਕਦਾ ਹੈ। ਪਰ ਉੱਥੇ ਹੀ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਅਸੀਂ ਬਰੀਕੀ ਨਾਲ ਜਾਂਚ ਕਰ ਰਹੇ ਹਾਂ ਔਰ ਇਹ ਤਸਵੀਰਾਂ ਵੀ ਉਹਨਾਂ ਨੇ ਲਾ ਪਾ ਦਿੱਤੀਆਂ ਨੇ ਤੇ ਕਿਹਾ ਹੈ ਕਿ ਸਾਡੇ ਨਾਲ ਕੰਟੈਕਟ ਕੀਤਾ ਜਾਵੇ ਜਿੱਥੇ ਵੀ ਇਹਨਾਂ ਲੜਕੀਆਂ ਦੀ ਛੂਹ ਮਿਲਦੀ ਹੈ।